ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਆ ਗਈ ਗੱਭਣ ਤੇ ਇੱਕ ਆ ਗਈ ਤੋਕੜ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਆਪਣੇ ਘਰੇਲੂ ਪਸ਼ੂਆਂ ਚੋਂ ਇਹ ਦੋਵੇਂ ਵੈੜਾਂ ਸੇਲ ਕਰ ਰਹੇ ਆ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਜੀ?
ਵਧੀਆ ਵਧੀਆ ਜੀ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਮ ਜੀ ਵੀਰੇ ਹਾਕਮ ਸਿੰਘ ਆ, ਪਿੰਡ ਸੰਧੂ ਖੁਰਦ।
ਹੂੰ, ਜ਼ਿਲ੍ਹਾ ਆਪਾਂ ਨੂੰ ਕਿਹੜਾ ਪੈਂਦਾ ਜੀ?
ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਤਹਿਸੀਲ ਫੂਲ, ਨੇੜੇ ਪਿੰਡ ਬਾਈ ਆਪਾਂ ਨੂੰ।
ਨੇੜੇ ਦਿਨ ਭਾਈ ਰੂਪਾ ਰਹਿ ਜਾਂਦਾ, ਭਦੌੜ ਰਹਿ ਜਾਂਦਾ ਵੀਰੇ।
ਠੀਕ ਹੈ ਬਾਈ, ਕੰਡਾ ਬੰਨਾ ਵੀ ਨੇੜੇ ਰਹਿ ਜਾਂਦਾ, ਇੱਧਰੋਂ ਆਵਾਂਗੇ ਸੰਧੂ ਕਲਾਂ ਵੀ ਨੇੜੇ ਆ ਨਾ।
ਹਾਂ, ਸੰਧੂ ਕਲਾਂ ਹਾਂ।
ਤੇ ਕੰਟੈਕਟ ਨੰਬਰ ਬੋਲ ਦਿਓ ਆਪਣਾ।
ਚੁਰਾਸੀ ਦੋ ਸੌ ਅਠੱਤਰ ਛਿਹੱਤਰ ਛੇ ਸੌ ਤਿੰਨ।
ਹੂੰ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਇਹ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂੰਦੀ ਹੈ ਇਹ?
ਇਹ ਦੂਜੇ ਸੂਏ ਆ ਵੀਰੇ।
ਦੂਜਾ ਸੂਆ।
ਹੂੰ।
ਤੇ ਕਿੰਨਾ ਕੁ ਦੁੱਧ ਦਿੱਤਾ ਬਾਈ ਪਿਛਲੇ ਸੂਏ ਦਾ?
ਇਹਦਾ ਹੈਗਾ ਯਾਰ ਚੌਵੀ ਪੱਚੀ ਲੀਟਰ ਦਾ।
ਠੀਕ ਹੈ ਬਾਈ, ਤੇ ਕਿੰਨੇ ਕੁ ਦਿਨਾਂ ਦੀ ਕੱਚੀ ਆ ਹੁਣ ਇਹ?
ਇਹ ਦਸ ਦਿਨ ਲੈ ਜੂ।
ਦਸ ਦਿਨਾਂ ਦੀ ਕੱਚੀ ਆ। ਤੇ ਐਤਕੀ ਫਿਰ ਕਿੰਨੀ ਕੁ ਉਮੀਦ ਆ ਬਾਈ ਇਹਦੇ ਤੋਂ?
ਬਸ ਐਤਕੀ ਯਾਰ ਪਾ ਜਾਊਗੀ ਛੱਬੀ ਸਤਾਈ ਲੀਟਰ।
ਠੀਕ ਆ, ਊਂ ਠੰਡੀ ਸੀਲ ਆ ਬਾਈ?
ਪੂਰੀ ਵਧੀਆ ਬਾਈ,
ਚੋਣ ਚਵਾ ਕਿਵੇਂ ਦਾ ਸੀ?
ਪੂਰਾ ਵਧੀਆ ਬਈ।
ਤੇ ਲੇਵਾ ਬਾਈ ਆਪਾਂ ਤੁਹਾਨੂੰ ਚੈੱਕ ਕਰਵਾਉਂਦੇ ਆ, ਫੀਟਿੰਗ ਵਾਲਾ ਲੇਵਾ ਬਹੁਤ ਸੋਹਣਾ, ਬਾਕੀ ਥਣ ਵੀ ਬਹੁਤ ਚੰਗਾ ਲੱਗਿਆ ਵਾ, ਗੁਲਾਬੀ ਆ ਗਿਆ ਥਣ ਇਹਨੂੰ। ਫੀਟਿੰਗ ਚੈੱਕ ਕਰਵਾਉਣ ਵਾਲਾ ਲੇਵੇ ਦੀ ਚੈੱਕ ਕਰੋ ਬਾਈ, ਬਹੁਤ ਸੋਹਣਾ ਲੇਵਾ, ਜਿੰਨਾ ਮਗਰ ਨੂੰ ਉਨਾ ਹੀ ਮੂਹਰ ਨੂੰ ਆ, ਨਾੜਾਂ ਨੂੜਾਂ ਬੰਨੇ ਤੇ ਫੁੱਲ ਚੰਗੀਆਂ ਨੇ। ਤੇ ਬਾਕੀ ਰੰਗ ਰੂਪ, ਹੂੰ ਸਹੀ ਗੱਲ ਆ ਬਈ, ਨਾੜਾਂ ਨੂੜਾਂ ਤਾਂ ਆਪਾਂ ਦਿਖਾਉਣੇ ਆ, ਬਾਕੀ ਫੇਸ ਵਗੈਰਾ ਚੈੱਕ ਕਰਾਉਣਾ।
ਨਾੜਾਂ ਨੂੜਾਂ ਤੇ ਮਾਰਦੇ, ਨਾੜਾਂ ਵਧੀਆ ਮੋਟੀਆਂ ਪੂਰਾ ਡਾਊਨ। ਹੂੰ।
ਕਬੂਤਰ ਦਾ ਬੱਚਾ ਹੀ ਆ ਗਿਆ ਇੱਕ ਤਰ੍ਹਾਂ ਦਾ, ਕੁਆਲਿਟੀ ਬਹੁਤ ਆ ਬਾਈ, ਹਨਾ ਬਾਈ?
ਬੱਚੀ ਹਾਂ ਹਾਂ ਬਸ।
ਸੀਮਨ ਬਾਰੇ ਤਾਂ ਨਹੀਂ ਪਤਾ ਜਿਹੜਾ ਇਹਦੇ ਲੱਗਿਆ ਵਾ ਕੰਮ?
ਇਹ ਸੀਮਨੇ ਤੇ ਸੈਕਸੜੀ ਲੱਗਿਆ ਸਨੋਮੈਨ ਦਾ ਯਾਰ।
ਠੀਕ ਹੈ ਵੀਰੇ, ਕੁਆਲਿਟੀ ਬਾਈ ਚੈੱਕ ਕਰ ਸਕਦੇ ਹੋ, ਅੱਖਾਂ ਉੱਖਾਂ, ਰੰਗ ਰੂਪ, ਕੁਆਲਿਟੀ, ਛੋਟਾ ਛੋਟਾ ਕੰਨ, ਹੂੰ ਬੋਦੀ ਬਾਦੀ ਬਾਈ ਫੁੱਲ ਕਮਾਲ ਦੀ ਆ।
ਹੂੰ।
ਮਾੜਾ ਜਿਹਾ ਤੋਰੋਗੇ ਬਾਈ ਖੋਲ ਕੇ ਇਹਨੂੰ? ਵੈਸੇ ਤਾਂ ਬਾਈ ਥਾਂ ਥੋੜਾ ਹੀ, ਆਪਾਂ ਥੋੜਾ ਘਣੀ ਤੋਰ ਕੇ ਦਿਖਾਵਾਂਗੇ, ਬਾਈ ਕੋਲੇ ਥੋੜਾ ਜਿਹਾ ਥਾਂ ਹੀ ਆ ਇੱਧਰ ਨੂੰ।
ਤੋ
ਲਤੋਰਾ ਤਾਰਾ ਚੈੱਕ ਕਰ ਸਕਦੇ ਹੋ। ਬਾਕੀ ਕੱਦ ਬੈੱਡ ਬਹੁਤ ਚੰਗਾ ਆ ਗਿਆ, ਰੰਗ ਰੂਪ ਬਹੁਤ ਪਿਆਰਾ ਆ ਗਿਆ, ਸੈਨ ਵਾਲੀ। ਤੇ ਬਾਈ ਇਹਦਾ ਮੁੱਲ ਕੀ ਰਹੂਗਾ ਲੈਣ ਦੇਣ?
ਮੁੱਲ ਯਾਰ ਲੈਣ ਦੇਣ ਹੀ ਕਰਨਾ ਆਪਾਂ ਇਹਦਾ, ਲੱਖ ਰੁਪਈਏ ਚੋਂ ਮਾਨਤਾਨ ਕਰ ਦਿਆਂਗੇ।
ਲੱਖ ਰੁਪਈਏ ਤੋਂ ਬਾਈ ਕਹਿੰਦਾ ਲੈਣ ਦੇਣ ਮੁੱਲ ਹੀ ਕਰਨਾ ਬਾਈ, ਲੱਖ ਰੁਪਈਏ ਤੋਂ ਮਾਣ ਤਾਨ ਕਰ ਦਿਆਂਗੇ।
ਹੂੰ।
ਬਾਕੀ ਕੁਆਲਿਟੀ, ਰੰਗ ਰੂਪ, ਪ੍ਰਿੰਟ, ਸਨੱਖਪਣਾ ਜੇ ਗੱਲ ਕਰੀਏ ਵੈੜ 'ਚ ਫੁੱਲ ਆ।
ਹਾਂ,
ਲੇਵਾ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ ਬਾਈ, ਸਾਰੀਆਂ ਬਲਡਲਾਂ ਕੱਢੂਗੀ ਫੇਰ ਜਾ ਕੇ ਕਿਤੇ ਕਰਮਾਂ ਨੇ ਸੂਣਾਗਾ। ਲੇਵਾ ਜਿਹੜਾ ਰੱਖੂਗੀ ਫਿਕਸ ਰੱਖੂਗੀ, ਇਹ ਨਹੀਂ ਹੋਊਗਾ ਵੀ ਟੁੱਟਣ ਵਾਲਾ ਲੇਵਾ ਹੋਊਗਾ। ਬੰਦੇ ਬਾਈ ਕੋਈ ਗੱਲ।
ਲੇਵਾ ਫਿਕਸ ਆ ਵੀਰੇ। ਹਾਂ,
ਤੇ ਬਾਈ ਕਹਿੰਦਾ ਲੱਖ ਰੁਪਈਏ ਦੇ ਬਾਈ ਮਾਨ ਤਾਨ ਆਪਾਂ ਇਹਦਾ ਕਰ ਦਿਆਂਗੇ। ਤੇ ਅੱਗੇ ਬਾਈ ਇਧਰੋਂ ਦੋ ਨੰਬਰ ਤੇ ਕਿਹੜਾ ਸੂਆ ਸੂਈ ਵੀ ਆ?
ਇਹ ਵੀਰੇ ਪਹਿਲੇ ਸੂਏ ਸੂਈ ਸੀ ਯਾਰ, ਇਹਨੂੰ ਹੋ ਗਏ ਮੰਨ ਲਾ ਤਿੰਨ ਕੁ ਮਹੀਨੇ ਹੋ ਗਏ, ਸਾਢੇ ਤਿੰਨ ਮਹੀਨੇ ਸੂਈ ਨੂੰ।
ਹੂੰ ਤਿੰਨ ਤੋਂ ਸਾਢੇ ਤਿੰਨ ਮਹੀਨੇ ਹੋ ਗਏ ਸੂਈ ਨੂੰ ਬਾਈ।
ਹੂੰ। ਇਹਦਾ ਬਸਰੂ ਮਰ ਗਿਆ ਸੀਗਾ।
ਤੇ ਦੁੱਧ ਬਾਈ ਇਹਦੇ ਥੱਲੇ?
ਦੁੱਧ ਹੈਗਾ ਅੱਠ ਨੌ ਲੀਟਰ।
ਤੇ ਜੇ ਕੋਈ ਵੀਰ ਦੋ ਟਾਈਮ ਤਿੰਨ ਟਾਈਮ ਆਪਦੀ ਚਵਾਈ ਕਰਨੀ ਚਾਹੁੰਦਾ ਕਰ ਸਕਦਾ?
ਹਾਂ ਹਾਂ, ਚੋ ਕੇ ਲੈ ਜੇ ਬੇਫਿਕਰ ਆ।
ਠੀਕ ਹੈ ਬਾਈ। ਊਂ ਠੰਡੀ ਸੀਲ ਆ?
ਹਾਂ।
ਠੰਡੀ ਸੀਲ ਬਾਈ ਕਹਿੰਦਾ ਫੁੱਲ ਆ ਬਾਈ। ਥਣ ਇਹਦੇ ਵੀ ਚੈੱਕ ਕਰ ਸਕਦੇ ਹੋ, ਪੂਰੀ ਵਿੱਥੀ ਦੇ ਥਣ ਲੱਗਿਆ ਵਾ, ਥਣਾਂ ਦਾ ਸਾਈਜ਼ ਇੱਕ ਨੰਬਰ ਆ ਗਿਆ। ਬਾਕੀ ਕੱਦ ਕਾਠ ਵਾਲੀ ਸਮੇਂ ਭਲੀ ਚੈੱਕ ਕਰ ਸਕਦੇ ਹੋ ਬਾਈ, ਫੁੱਲ ਆ ਗਈ। ਹੂੰ ਖੋਲਿਓ ਬਾਈ ਇਹਨੂੰ ਵੀ ਤੋਰੋ। ਬਾਕੀ ਵਜਨ ਬਹੁਤ ਆ ਬਾਈ, ਹੈ ਨਾ?
ਹਾਂ, ਵਜਨ ਬਹੁਤ ਆ।
ਹੂੰ ਵਜਨ ਵਜੂਦ ਬਹੁਤ ਆ, ਗਰਮੀ ਵੀ ਨਹੀਂ ਮੰਨਦੀ ਹੋਣੀ ਬਾਈ, ਹਨਾ?
ਹੂੰ। ਹਾਂ।
ਗਰਮੀਆਂ ਦਾ ਬਾਈ ਆ ਗਈ ਤੋਹਫਾ, ਗਰਮੀ ਬਿਲਕੁਲ ਨਹੀਂ ਮੰਨਣ ਵਾਲੀ। ਇਹਦਾ ਥੋੜਾ ਜਿਹਾ ਥਾਂ ਦੀ ਵੀ ਬਾਈ ਕੋਲ ਇਧਰ ਤੰਗੀ ਆ, ਤਾਂ ਕਰਕੇ ਬਾਈ ਦਿੱਕਤ ਆ ਤੋਰੇ ਚ। ਨਹੀਂ ਤੋਰੇ ਬਾਈ ਇੱਕ ਨੰਬਰ ਹੀ ਆ ਦੋਵਾਂ ਦੇ, ਹਨਾ?
ਨਾ ਨਾ, ਤੋਰ ਐ ਗਾਰੰਟੀ ਹੈ ਯਾਰ।
ਹੂੰ ਤੋਰੇ ਤਾਰੇ ਬਾਈ ਕਹਿੰਦਾ ਇੱਕ ਨੰਬਰ। ਬਾਕੀ ਆਪਾਂ ਤੁਹਾਨੂੰ ਚੈੱਕ ਕਰਵਾਉਣਾ। ਸ਼ਾਮ ਤੱਕ ਕਿਵੇਂ ਆਰਡਰ ਤਿਆਰ ਕਰਦੀ ਹੈ ਬਾਈ?
ਪੂਰਾ ਉਦਘਾਟਨ ਕਰੂਗੀ ਵੀ ਚੱਟਾ ਕਰ।
ਠੀਕ ਹੈ ਬਾਈ, ਸ਼ਾਮ ਤੱਕ ਬਾਈ ਕਹਿੰਦਾ ਆਰਡਰ ਪੂਰਾ ਵਧੀਆ ਤਿਆਰ ਕਰਦੀ ਹੈ। ਬਾਕੀ ਬਾਈ ਕੱਦ ਚੈੱਕ ਕਰ ਸਕਦਾ, ਪ੍ਰਿੰਟ ਚੈੱਕ ਕਰ ਸਕਦਾ, ਸੁਨੱਖ ਪਣੇ ਦੀ ਗੱਲ ਕਰੀਏ ਨਾ ਬੈਡ 'ਚ ਫੁੱਲ ਆ ਗਈ। ਬਾਕੀ ਸਮੇਂ ਭਲੀ ਆ ਤੇ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਐ ਨਹੀਂ ਤੋਰ ਲਾ ਮੜੀ ਲੰਮੀ ਜੀ ਬਾਈ,
ਇੱਥੋਂ ਮੋੜ ਲਾ,
ਮੋੜ ਲੈ ਇੱਥੋਂ, ਐਂ ਮੋੜ ਲੈ, ਚੱਲ ਕੋਈ ਗੱਲ,
ਇੱਥੋਂ ਹੀ ਮੋੜ ਲਾ।
ਘੁਮਾ ਲਾ ਇੱਥੋਂ ਹੀ, ਘੁਮਾ ਦੇ ਅੰਦਰ ਨੂੰ। ਲੈ ਬਾਈ ਬਾਲਟ ਨਾਲ ਚੈੱਕ ਕਰ ਸਕਦੇ, ਲੇਵਾ ਫੁੱਲ ਦਿਖਾਉਂਦਾ, ਸ਼ਾਮ ਤੱਕ ਬਹੁਤ ਸੋਹਣਾ ਤਿਆਰ ਕਰਦੇ। ਥੋੜੀ ਬੇਲ ਬੂਲ ਵੀ ਬਹੁਤ ਲੰਮੀ ਆ ਬਾਈ, ਹੈਨਾ?
ਹਾਂ
ਹੂੰ, ਸਹੀ ਗੱਲ ਆ। ਤੇ ਇਹਦਾ ਬਾਈ ਮੁੱਲ?
ਇਹਦਾ ਮੁੱਲ ਆਪਾਂ ਯਾਰ ਲੈਣ ਦੇਣੀ ਅਠੱਤੀ ਹਜ਼ਾਰ ਦੀ ਦੇ ਦਾਂਗੇ।
ਹੂੰ ਅਠੱਤੀ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਲੈਣ ਦੇਣ ਮੁੱਲ ਆ ਬਾਈ। ਥਣ ਥਣ ਚੈੱਕ ਕਰ ਸਕਦੇ ਹੋ, ਗੁਲਾਬੀ ਨੂੰ ਥਣ ਆ ਗਿਆ।
ਉਹ ਲੈਣ ਦੇਣੀ ਬਸ ਇਹ ਚ ਨਹੀਂ।
ਠੀਕ ਹੈ ਬਾਈ, ਹੋਊਗਾ ਬਾਈ ਕਹਿੰਦਾ ਮਾਣ ਤਾਂ ਨਹੀਂ ਥੋੜਾ ਕਹਿਣਾ ਬਾਈ, ਬਾਹਲਾ ਮੁੱਲ ਨਹੀਂ ਕਰਨਾ। ਤੇ ਜੇ ਕੋਈ ਮੰਨ ਕੇ ਚੱਲੋ ਦੋਵੇਂ ਹੀ ਲੈਂਦਾ ਬਾਈ ਤਾਂ ਮਾਣ ਤਾਣ ਵਧੀਆ ਹੋ ਜੂ ਫਿਰ।
ਕਿਉਂ ਮੁੱਲ ਆਪਾਂ ਪਹਿਲਾਂ ਹੀ ਜਾਇਜ਼ ਕੀਤੇ ਹੋਏ। ਹਾਂ ਹਾਂ ਹਾਂ।
ਠੀਕ ਹੈ ਬਾਈ, ਜੇ ਵੀਰ ਕਹਿੰਦਾ ਲੈਂਦਾ ਦੋਵੇਂ ਤਾਂ ਆਪਾਂ ਮਾਣ ਤਾਣ ਵਧੀਆ ਕਰ ਦਿਆਂਗੇ। ਜੇ ਕਿਸੇ ਵੀ ਵੀਰ ਨੂੰ ਦੋਵਾਂ ਵੈੜਾਂ 'ਚ ਕੋਈ ਵੀ ਵੈੜ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਜੀ। ਵੀਡੀਓ ਨੂੰ ਵੇਖਣ ਲਈ ਧੰਨਵਾਦ।